ਹਾਂਜੀ, ਅਸੀਂ ਡੱਲੇ ਪਿੰਡ ਤੋਂ ਬੋਲਦੇ ਹਾਂ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਅਤੇ ਅਸੀਂ ਕੰਮ ਨਰੇਗਾ ਬਾਰੇ ਗੱਲ ਕਰਨਾ ਚਾਹੁੰਦੇ ਹਾਂ। ਸਾਨੂੰ ਨਾ ਕੰਮ ਨਹੀਂ ਮਿਲ ਰਿਹਾ, ਪੰਚਾਇਤਾਂ ਭੰਗ ਹੋ ਗਈਆਂ ਅਤੇ ਪ੍ਰਬੰਧਕ ਵੀ ਕੋਈ ਨਹੀਂ ਹੈਗਾ। ਇਸ ਲਈ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਕੰਮ ਮਿਲਣਾ ਚਾਹੀਦਾ। ਲੇਬਰ ਸਾਰੀ ਵਿਹਲੀ ਆ, ਹੋਰ ਕੋਈ ਕੰਮ ਨਹੀਂ ਹੈਗਾ। ਅਤੇ ਸਾਨੂੰ ਸਾਲ ਹੋ ਗਏ, ਨਵੇਂ ਸਾਲ ਤੋਂ ਅਸੀਂ ਕੋਈ ਕੰਮ ਨਹੀਂ ਕੀਤਾ ਹੈਗਾ, ਵਿਹਲੇ ਹੀ ਆ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਾਗਰ ਸਿੰਘ, ਪਿੰਡ ਡੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਤੋਂ ਬੋਲ ਰਿਹਾ ਜੀ। ਪੰਚਾਇਤਾਂ ਭੰਗ ਹੋ ਚੁੱਕੀਆਂ ਜੀ, ਕੋਈ ਕੰਮ ਨਹੀਂ ਮਿਲਦਾ, ਸਰਕਾਰ ਕੰਮ ਨਹੀਂ ਦਿੰਦੀ ਗੀ। ਵਿਹਲੀ ਦੁਨੀਆ ਬੈਠੀ ਆ, ਕਿੱਧਰ ਜਾਵੇ ਕਿੱਧਰ? ਅੱਠ ਨੌ ਸੌ ਕਾਰਡ ਆ, ਸਾਰੇ ਵਿਹਲੇ ਬੈਠੇ ਆ। ਬਾਰਿਸ਼ਾਂ ਪੈ ਰਹੀਆਂ ਵਿੱਚ, ਪਹਿਲਾਂ ਗਰਮੀ ਦਾ ਦੌਰ ਸੀ, ਹੁਣ ਬਾਰਿਸ਼ ਨੇ ਕੰਮ ਰੋਕਤਾ। ਕੀ ਕਰਨ ਤੇ ਕਿੱਧਰ ਨੂੰ ਜਾਣ? ਇਸ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਇਸ ਤੇ ਗੌਰ ਕੀਤੀ ਜਾਵੇ, ਗੌਰ ਕਰਕੇ ਕੰਮ ਦਿੱਤਾ ਜਾਵੇ, ਜੋ ਕਿ ਆਪਣੀ ਮਿਹਨਤ ਕਰਨ ਤੇ ਆਪਣਾ ਕਾਰੋਬਾਰ ਕਰਨ ਤੇ ਰੋਟੀ ਖਾਣ। ਇਹ ਬੇਨਤੀ ਆ ਜ਼ਰੂਰ ਜੀ। ਪੰਚਾਇਤਾਂ ਭੰਗ ਆ, ਜੇ ਕਿਤੇ ਜਾਂਦੇ ਆ ਸਾਈਨ ਕਰਾਉਣ ਵੀ, ਕਹਿੰਦੇ ਜੀ ਸਰਪੰਚ ਦੇ ਸਾਈਨ ਨਹੀਂ ਮੰਨਣੇ, ਕਿਉਂ ਪੰਚਾਇਤ ਭੰਗ ਆ। ਹੁਣ ਕਿਹਦੇ ਕੋਲੇ ਜਾਈਏ? ਇਹਦਾ ਪ੍ਰਬੰਧ ਕਰੋ ਜੀ, ਜ਼ਰੂਰ ਬੇਨਤੀ ਆ। ਇੰਨੀਆਂ ਕੁ ਗੱਲਾਂ ਕਹਿ ਕੇ ਅਸੀਂ ਖਿਮਾ ਮੰਗਦੇ ਹਾਂ ਕਿ ਅਸੀਂ ਜ਼ਰੂਰ।
ਜੋ ਕਿ ਅੱਜ ਮੇਰੇ ਨਗਰ ਦੇ ਨਰੇਗਾ ਮਜ਼ਦੂਰ ਸਾਡੇ ਨਾਲ ਇਹਨਾਂ ਨੇ ਪੰਜ ਸਾਲ ਕੰਮ ਕੀਤਾ, ਅੱਜ ਫੇਰ ਆਏ ਆ। ਇਹਨਾਂ ਨੇ ਵੀਰ ਜੀ ਨੂੰ ਵੀ ਸੱਦਿਆ, ਪੱਤਰਕਾਰ ਸਾਹਿਬ ਜਸਵਿੰਦਰ ਸਿੰਘ ਜੀ ਡੇੜਕਾ, ਉਹ ਵੀ ਆਏ ਆ। ਇਹਨਾਂ ਨੇ ਸਾਨੂੰ ਪੁੱਛਿਆ ਵੀ ਕੰਮ ਕਾਹਤੋਂ ਨਹੀਂ ਮਿਲ ਰਿਹਾ ਨਰੇਗਾ ਦਾ। ਅਸੀਂ ਜੀ ਤੀਜੇ ਮਹੀਨੇ ਦੇ ਵਿੱਚੋਂ ਸਾਨੂੰ ਭੰਗ ਕਰ ਦਿੱਤਾ ਸੀ ਸਰਕਾਰ ਵੱਲੋਂ। ਉਸ ਤੋਂ ਬਾਅਦ ਸਾਡੇ ਸੈਕਟਰੀ ਸਾਹਿਬ ਸੀ ਜੋ, ਉਹਨਾਂ ਨੂੰ ਕੈਂਸਰ ਹੋ ਗਿਆ, ਉਸ ਤੋਂ ਬਾਅਦ ਉਹਨਾਂ ਨੇ ਰਿਟਾਇਰਮੈਂਟ ਲੈ ਲਈ। ਸਾਡੇ ਪਿੰਡ ਦੇ ਵਿੱਚ ਪ੍ਰਬੰਧਕ ਨਹੀਂ ਲੱਗਿਆ। ਨਾ ਪ੍ਰਬੰਧਕ ਲੱਗਣ ਦੇ ਕਾਰਨ ਮੇਰੇ ਪਿੰਡ ਦੇ ਵਿੱਚ ਅੱਠ ਸੌ ਨੱਬੇ ਕਾਰਡ ਆ ਨਰੇਗਾ ਦੇ, ਜਿਹਦੇ ਵਿੱਚੋਂ ਕੁਛ ਨਵੇਂ ਡੱਲੇ ਲੇਬਰ ਕੰਮ ਕਰਦੀ ਆ, ਕੁਛ ਇੱਥੇ ਕਰਦੀ ਸੀ। ਹੁਣ ਤਕਰੀਬਨ ਸਾਰੀ ਲੇਬਰ ਸਾਡੀ ਵਿਹਲੀ ਆ ਤੇ ਇਹਨਾਂ ਨੂੰ ਅਸੀਂ ਵਾਰ-ਵਾਰ ਬੇਨਤੀਆਂ ਵੀ ਕਰਦੇ ਆ, ਬੀਡੀਓ ਸਾਹਿਬ ਨੂੰ ਵੀ ਮਿਲੇ ਆ, ਜੱਗਾ ਜੀ ਨੂੰ ਵੀ ਬੇਨਤੀ ਕੀਤੀ ਸੀ, ਬੀਬੀ ਜੀ ਨੂੰ ਵੀ ਬੇਨਤੀ ਕੀਤੀ ਆ, ਸਾਡੇ ਜੋ ਨਗਰ ਦੇ ਵਲੰਟੀਅਰ ਆ ਪਾਲੀ ਤੇ ਕੰਮੀ, ਉਹਨਾਂ ਨੇ ਵੀ ਵੀ ਸਾਡੇ ਪ੍ਰਬੰਧਕ ਲਾਇਆ ਜਾਵੇ। ਸਾਡਾ ਜੀ ਸਾਰਾ ਕਾਰਜ ਖੜ੍ਹਾ ਗਾ। ਇੱਕੀ ਗਲੀਆਂ ਬਣੀਆਂ ਨਰੇਗਾ ਤੋਂ, ਸਾਨੂੰ ਕੋਈ ਪੈਸਾ ਨਹੀਂ ਮਿਲਿਆ, ਅਸੀਂ ਆਪਦੇ ਕੋਲੋਂ ਮੈਂ ਲਾਈ ਪਿਆ। ਹੋਰ ਕਾਰਜ ਪਿੰਡ ਦੇ ਵਿੱਚ ਕੀਤੇ ਆ, ਵੀ ਗਲੀਆਂ ਬਣੀਆਂ, ਪੈਂਤੀ ਸੌ ਫੁੱਟ ਨਾਲਾ ਬਣਾਇਆ, ਉਹਦੇ ਵੀ ਪੈਸੇ ਉਵੇਂ ਹੀ ਖੜ੍ਹੇ ਆ। ਪ੍ਰਬੰਧ ਤੋਂ ਬਿਨਾਂ ਅਸੀਂ ਸਾਰਾ ਕੰਮ ਸਾਡਾ ਅਧੂਰਾ ਪਿਆ ਜੀ। ਇਹ ਜ਼ਰੂਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਤਾਂ ਜੋ ਇਹ ਆਪੋ ਆਪਣਾ ਕਮਾਈ ਦਾ ਸਾਧਨ ਆ ਜਿਹੜਾ ਇਹਨਾਂ ਦਾ ਬਰਕਰਾਰ ਰਹੇ, ਤੇ ਨਾਲ ਇਹਨਾਂ ਨੇ ਬੂਟੇ ਲਾਉਣੇ ਆ ਜੀ। ਇਹ ਜ਼ਰੂਰੀ ਸਰਕਾਰ ਨੂੰ ਅਪੀਲ ਆ ਸਾਡੀ, ਦੋਨਾਂ ਸਰਕਾਰਾਂ ਨੂੰ ਅਪੀਲ ਆ, ਉੱਪਰ ਵੀ ਤੇ ਥੱਲੇ ਵਾਲਿਆਂ ਨੂੰ ਵੀ, ਮਾਨ ਸਾਹਿਬ ਨੂੰ ਵੀ, ਬਈ ਇਹਨਾਂ ਨੂੰ ਜ਼ਰੂਰ ਵੱਧ ਤੋਂ ਵੱਧ ਕੰਮ ਦਿੱਤਾ ਜਾਵੇ।